ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਸੱਸ ਨੂੰਹ ਆਪਸ ਵਿੱਚ ਲੜਾਈ ਕਰਨ ਤਾਂ ਉਹਨਾਂ ਨੂੰ ਕਿਹੜੀ ਜੂਨ ਮਿਲਦੀ ਹੈ? ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਵਧੀਆ ਤਰ੍ਹਾਂ ਸਮਝਾਇਆ ਹੈ। ਸੋ ਆਓ ਉਹਨਾਂ ਦੇ ਬਚਨ ਸਰਵਣ ਕਰਦੇ ਹਾਂ ਜੀ।
ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਰੂਪ ਸਾਧ ਸੰਗਤ ਜੀ, ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੀ ਪਾਵਨ ਕਥਾ 100 ਸਾਖੀ ਦੇ ਵਿੱਚ ਦਰਜ ਹੈ ਜੀ। ਆਓ ਆਪਾਂ ਪ੍ਰੇਮ ਦੇ ਨਾਲ ਇਹ ਪਾਵਨ ਕਥਾ ਸਰਵਣ ਕਰਦੇ ਹਾਂ। ਇੱਕ ਦਿਨ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼ਿਕਾਰ ਖੇਡ ਕੇ ਆਏ ਆ ਤੇ ਸੰਗਤਾਂ ਨੇ ਪੁੱਛਿਆ, ਮਹਾਰਾਜ ਤੁਸੀਂ ਜੀਵ ਹੱਤਿਆ ਕਿਉਂ ਕੀਤੀ ਆ ਜੀ? ਗੁਰੂ ਮਹਾਰਾਜ ਦੇ ਉੱਪਰ ਕਈ ਜਿਨ੍ਹਾਂ ਦੀ ਸ਼ਰਧਾ ਵਿੱਚ ਕਚਿਆਈ ਆ ਗਈ ਸੀ, ਉਹਨਾਂ ਨੇ ਸ਼ੰਕਾ ਕੀਤਾ ਕਿ ਗੁਰੂ ਜੀ ਤਾਂ ਸ਼ਿਕਾਰ ਖੇਡਦੇ ਆ, ਤੇ ਉਹਨਾਂ ਦੇ ਅੰਦਰ ਇਹ ਵਿਸ਼ਵਾਸ ਨਹੀਂ ਸੀ ਸਤਿਗੁਰ ਮੇਰਾ ਮਾਰਜੀ ਵੱਲ ਹੈ, ਇਹ ਕਾਰਨ ਬਣਾਉਣ ਵਾਲਾ ਜੋ ਵੀ ਦੁਨੀਆ ਤੇ ਹੋ ਰਿਹਾ ਵਾਹਿਗੁਰੂ ਹੀ ਹੈ। ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਦਾ ਸ਼ੰਕਾ ਦੂਰ ਕਰਨ ਲਈ ਉੱਥੇ ਕਲਾ ਵਰਤਾਈ ਆ। ਸ਼ਿਕਾਰ ਜਿੰਨਾ ਵੀ ਖੇਡਿਆ ਸੀ ਉਹਨਾਂ ਉੱਪਰ ਬਾਣੀ ਪੜ੍ਹ ਕੇ ਅੰਮ੍ਰਿਤ ਦੇ ਛੱਟੇ ਜਦੋਂ ਮਾਰੇ ਆ, ਉਹਦੇ ਵਿੱਚ ਖਰਗੋਸ਼, ਬਟੇਰੇ, ਹਿਰਨ ਤੇ ਸਾਧ ਸੰਗਤ ਜੀ ਤਿੱਤਰ, ਇਹ ਸਾਰੇ ਪੰਛੀ ਜਿਹੜੇ ਮ੍ਰਿਤਕ ਸੀਗੇ, ਮਰੇ ਹੋਏ ਸੀ, ਜਿਉਂ ਉੱਠੇ ਆ ਤੇ ਚਤੁਰਭੁਜ ਰੂਪ ਧਾਰ ਕੇ ਸਾਰੇ ਜੈ ਜੈਕਾਰ ਕਰਦੇ ਹੋਏ ਬੈਕੁੰਠਪੁਰੀ ਨੂੰ ਚਲੇ ਗਏ ਆ। ਸੰਗਤਾਂ ਨੇ ਦੇਖਿਆ, ਧੰਨ ਧੰਨ ਗੁਰੂ ਜੀ ਕਹਿਣ ਲੱਗੇ ਆ। ਫਿਰ ਉਸ ਦਿਨ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੀਵਾਨ ਸਜਾਇਆ। ਦੀਵਾਨ ਦੇ ਵਿੱਚ ਗਿਆਨੀ, ਧਿਆਨੀ, ਗੁਣੀ, ਵਿਦਵਾਨ, ਬੁੱਧਵਾਨ ਪੰਡਤ ਜਿਹੜੇ ਸੀਗੇ ਬਹੁਤ ਇਕੱਠੇ ਹੋ ਕੇ ਆਏ ਆ। ਤੇ ਗੁਰੂ ਮਹਾਰਾਜ ਨੇ ਉੱਥੇ ਜਿਹੜੇ ਬਚਨ ਕੀਤੇ ਸਾਧ ਸੰਗਤ ਜੀ, ਕੁਝ ਜੂਨਾਂ ਦੇ ਪ੍ਰਤੀ ਵੀ ਕੀਤੇ ਆ। ਜਿਹੜੇ ਲੋਕ ਟੇਢੀਆਂ ਜੂਨਾਂ ਵਿੱਚ ਪੈ ਜਾਂਦੇ ਉਹਦਾ ਕਾਰਨ ਕੀ ਹੁੰਦਾ ਹੈ? ਮਹਾਰਾਜ ਕਹਿਣ ਲੱਗੇ, ਸਿੱਖੋ ਤੁਸੀਂ ਆਪਣੇ ਇਸ਼ਟ ਧਰਮ ਕੇ ਸੰਗ ਪ੍ਰੀਤ ਔਰ ਪ੍ਰਤੀਤ ਰੱਖੋ। ਪ੍ਰੀਤ ਵੀ ਜ਼ਰੂਰੀ ਆ, ਪ੍ਰਤੀਤ ਵੀ ਜ਼ਰੂਰੀ ਆ, ਭਰੋਸਾ ਵੀ ਜ਼ਰੂਰੀ ਹੈ ਬਾਬੇ ਦੀ ਬਾਣੀ ਤੇ, ਵਿਸ਼ਵਾਸ ਵੀ ਜ਼ਰੂਰੀ, ਸ਼ਰਧਾ ਵੀ ਜ਼ਰੂਰੀ ਆ, ਪਿਆਰ ਵੀ ਜ਼ਰੂਰੀ ਆ। ਗੁਰੂ ਮਹਾਰਾਜ ਨੇ ਪਹਿਲਾ ਬਚਨ ਕੀਤਾ, ਜਿਹੜੇ ਲੋਕ, ਬਹੁਤ ਲੋਕ ਐਸੇ ਹਨ ਜਿਹੜੇ ਮਾਇਆ ਨੂੰ ਪਿਆਰ ਕਰਦੇ ਆ, ਜਿਹੜੇ ਮਾਇਆ ਨੂੰ ਪਿਆਰ ਕਰਦੇ ਆ, ਮਾਇਆ ਨੂੰ ਪਿਆਰ ਕਰਦੇ ਕਰਦੇ ਮਰ ਜਾਂਦੇ ਆ, ਉਹਨਾਂ ਨੂੰ ਤਾਂ ਭਾਈ ਸੱਪ ਦੀ ਜੂਨ ਮਿਲਦੀ ਆ। ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਵਲ ਬਲਿਓ ਤਰੈ।
ਫੇਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸਿੱਖੋ ਯਾਦ ਰੱਖਣਾ ਮੇਰੇ ਇਹਨਾਂ ਬਚਨਾਂ ਨੂੰ, ਸਦਾ ਹੀ ਆਪਣੇ ਮਿੱਤਰਾਂ ਨਾਲ, ਆਪਣੇ ਗਵਾਂਢੀਆਂ ਦੇ ਨਾਲ ਪਿਆਰ ਬਣਾ ਕੇ ਰੱਖਣਾ ਹੈ। ਕਦੇ ਵੀ ਆਪਣੇ ਸਕਿਆਂ ਨਾਲ ਵੈਰ ਨਹੀਂ ਕਰਨਾ, ਸਗੋਂ ਪ੍ਰੀਤ ਰੱਖਣੀ ਆ। ਜੇ ਕੋਈ ਇਸ ਤਰ੍ਹਾਂ ਕਰੇਗਾ, ਆਪਣਿਆਂ ਨੂੰ ਹੀ ਧੋਖਾ ਦੇਵੇਗਾ ਤੇ ਉਹਨੂੰ ਬਿੱਛੂ ਦੀ ਜੂਨ ਮਿਲੇਗੀ। ਮਹਾਰਾਜ ਕਹਿੰਦੇ, ਦੇਖੋ ਕੁਝ ਲੋਕ ਹੁੰਦੇ ਨਾ ਸਾਧ ਸੰਗਤ ਜੀ ਜਿਹੜੇ ਡੰਗ ਮਾਰਦੇ ਆ, ਆਪਾਂ ਕਹਿੰਦੇ ਇਹਨਾਂ ਨੂੰ ਤਾਂ ਮੈਂ ਆਪਣਾ ਬਣਾਇਆ ਸੀ, ਜਿਵੇਂ ਸੱਪੈ ਦੁੱਧ ਪਿਆਈ ਐ ਤੇ ਅੰਦਰ ਵੈਸਨ ਕੋਰ। ਸਾਧ ਸੰਗਤ ਜੀ, ਇਹ ਤੁਸੀਂ ਗੁਰਬਾਣੀ ਵੀ ਸਾਨੂੰ ਸਮਝਾਉਂਦੀ ਆ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵੀ ਬਚਨ ਆ, ਜੇ ਸੱਪ ਨੂੰ ਦੁੱਧ ਵੀ ਪਿਆਇਆ ਜਾਵੇ ਤਾਂ ਵੀ ਉਹਦੇ ਅੰਦਰ ਜ਼ਹਿਰ ਹੀ ਟਿਕਿਆ ਰਹਿੰਦਾ। ਇਹ ਜਿਹੜੇ ਮਨ ਦੇ ਪਿੱਛੇ ਲੱਗਣ ਵਾਲੇ ਬੰਦੇ ਹੁੰਦੇ ਆ, ਆਪ ਹੁਦਰੇ ਹੁੰਦੇ ਆ, ਇਹੋ ਜਿਹੇ ਲੋਕਾਂ ਦੀ ਆਤਮਾ ਕਦੇ ਨਰਮ ਨਹੀਂ ਹੁੰਦੀ। ਕਲਗੀਧਰ ਪਾਤਸ਼ਾਹ ਜੀ ਕਹਿੰਦੇ ਬੜੇ ਪਲੀਤ ਤੇ ਪੱਥਰ ਦਿਲ ਹੋ ਜਾਂਦੇ ਆ ਇਹੋ ਜਿਹੇ ਲੋਕ। ਇਹ ਜਿਵੇਂ ਸੱਪ ਨੂੰ ਦੁੱਧ ਪਿਆਉਣ ਵਾਲੀ ਗੱਲ ਹੋ ਜਾਂਦੀ ਹੈ। ਸਦਾ ਹੀ ਸਾਡੇ ਬਚਨ ਯਾਦ ਰੱਖਣਾ, ਆਪਣੇ ਮਿੱਤਰਾਂ ਨਾਲ, ਆਪਣੇ ਸਕਿਆਂ ਨਾਲ ਸ਼ਰੀਕਪੁਣਾ ਨਹੀਂ ਕਰਨਾ। ਮਹਾਰਾਜ ਕਹਿਣ ਲੱਗੇ, ਇਹ ਸਤਿਗੁਰੂ ਦੀ ਬਾਣੀ ਦਾ ਜੋ ਬਚਨ ਹੈ, ਉਹਦੇ ਵਿੱਚ ਵਾਰ-ਵਾਰ ਜ਼ਿਕਰ ਆਉਂਦਾ ਨਿਰਵੈਰ। ਉਹ ਪਰਮਾਤਮਾ ਦਾ ਸੁਭਾਅ ਹੈ ਵੈਰ ਤੋਂ ਰਹਿਤ ਹੋਣਾ। ਇਸ ਲਈ ਭਾਈ ਅਸੀਂ ਵੀ ਸ਼ਰੀਕਪੁਣਾ ਛੱਡ ਕੇ ਸਭ ਦੇ ਨਾਲ ਬਣਾ ਕੇ ਰੱਖਣੀ ਹੈ, ਸਾਰਿਆਂ ਨਾਲ ਪ੍ਰੀਤੀ ਰੱਖਣੀ ਆ, ਕਿਸੇ ਦਾ ਵੀ ਕਦੇ ਕਾਰਜ ਝੂਠ ਬੋਲ ਕੇ ਨਹੀਂ ਵਿਗਾੜਨਾ। ਮਹਾਰਾਜ ਨੇ ਦੂਜਾ ਬਚਨ ਉੱਥੇ ਕੀਤਾ। ਵੱਡੇ ਵੱਡੇ ਵਿਦਵਾਨ, ਗਿਆਨੀ ਧਿਆਨੀ, ਗੁਣੀ ਗਿਆਨੀ ਸਾਰੇ ਉੱਥੇ ਇਕੱਤਰ ਹੋ ਕੇ ਸੁਣ ਰਹੇ ਆ ਜੀ। ਮਹਾਰਾਜ ਕਹਿੰਦੇ ਸਾਡਾ ਬਚਨ ਯਾਦ ਰੱਖਣਾ, ਕਦੇ ਵੀ ਕਿਸੇ ਦਾ ਕਾਰਜ ਹੋਵੇ, ਬਣ ਰਿਹਾ ਹੋਵੇ, ਝੂਠ ਬੋਲ ਕੇ ਨਹੀਂ ਵਿਗਾੜਨਾ। ਅੱਜ ਕੱਲ੍ਹ ਦੁਨੀਆ ਦੇ ਲੋਕ ਕੀ ਕਰਦੇ ਆ, ਦੂਜਿਆਂ ਦੇ ਕਾਰਜ ਬਣੇ ਬਣਾਏ ਇਹ ਆਪਦੇ ਬੋਲ ਵਿਗਾੜ ਕੇ ਨਾ ਸਾਧ ਸੰਗਤ ਜੀ ਨੁਕਸਾਨ ਕਰਦੇ ਆ। ਮਹਾਰਾਜ ਕਹਿਣ ਲੱਗੇ ਇੱਦਾਂ ਸਿੱਖ ਕਦੇ ਨਹੀਂ ਕਰੇਗਾ, ਕਿਸੇ ਦਾ ਬਣਦਾ ਕੰਮ ਦੇਖ ਕੇ ਖੁਸ਼ ਹੋਵੇਗਾ, ਕਿਉਂਕਿ ਜਦੋਂ ਅਸੀਂ ਕਿਸੇ ਦਾ ਬਣਦਾ ਕੰਮ ਦੇਖ ਕੇ ਖੁਸ਼ ਹੁੰਨੇ ਆ, ਉਹ ਬੀਜ ਸਾਡੇ ਅੰਦਰ ਬੀਜਿਆ ਜਾਂਦਾ ਤੇ ਸਾਡੇ ਕਾਰਜ ਵੀ ਸਵਰਦੇ ਆ ਸਾਧ ਸੰਗਤ ਜੀ। ਤੇ ਮਹਾਰਾਜ ਕਹਿਣ ਲੱਗੇ ਤੀਜਾ ਬਚਨ ਸਾਡਾ ਯਾਦ ਰੱਖਣਾ ਜੀ, ਚਾਹੇ ਨੂੰਹ ਹੋਵੇ ਤੇ ਚਾਹੇ ਹੋਵੇ ਧੀ, ਚਾਹੇ ਸੱਸ ਹੋਵੇ, ਇਹਨਾਂ ਦਾ ਜਿਹੜਾ ਆਪਸੀ ਰਿਸ਼ਤਾ ਹੈ ਇਹਦੇ ਵਿੱਚ ਬੜੀਆਂ ਲੜਾਈਆਂ, ਝਗੜੇ, ਕਲੇਸ਼ ਹੋ ਜਾਂਦੇ ਆ, ਵਸਦੇ ਘਰ ਉੱਜੜ ਜਾਂਦੇ ਆ ਜਦੋਂ ਕਿਸੇ ਦੀ ਨੂੰਹ ਉਹਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਤੇ ਜਾਂ ਫਿਰ ਉਹਦੇ ਤੋਂ ਦਾਜ ਮੰਗਿਆ ਜਾਂਦਾ। ਮਹਾਰਾਜ ਕਹਿਣ ਲੱਗੇ ਸੱਚੇ ਪਾਤਸ਼ਾਹ ਜੀ, ਤੇ ਸੱਸ ਜਿਹੜੀ ਆ ਤੇ ਨੂੰਹ, ਉਹਨਾਂ ਦੀ ਆਪਸ ਵਿੱਚ ਨਿੱਕੀ ਨਿੱਕੀ ਲੜਾਈ ਵੱਡੇ ਕਲੇਸ਼ ਦਾ ਕਾਰਨ ਬਣ ਜਾਂਦੀ ਆ। ਇਹਨਾਂ ਚੀਜ਼ਾਂ ਤੋਂ ਹਟ ਕੇ, ਹਉਮੈ ਗਵਾ ਕੇ, ਮਹਾਰਾਜ ਕਹਿੰਦੇ ਇੱਕ ਦੂਜੇ ਦਾ ਦੁੱਖ ਸੁੱਖ ਪੁੱਛਣਾ ਅਸਲ ਧਰਮ ਹੈ।
ਕਈ ਵਾਰੀ ਛੋਟੀਆਂ ਗੱਲਾਂ ਹੁੰਦੀਆਂ ਸਾਧ ਸੰਗਤ ਜੀ ਕਿ ਮੇਰੀ ਪੁੱਛ ਨਹੀਂ, ਮੇਰੀ ਇੱਥੇ ਪੜਤਾਲ ਨਹੀਂ, ਮੈਂ ਇੱਥੇ ਰਹਿ ਕੇ ਕੀ ਕਰਨਾ। ਤੇ ਉਹ ਜਿਹੜੀਆਂ ਬੀਬੀਆਂ ਹਨ ਘਰ ਤਿਆਗ ਦਿੰਦੀਆਂ ਨੇ, ਬੱਚਿਆਂ ਸਮੇਤ ਛੱਡ ਕੇ ਆ ਜਾਂਦੀਆਂ ਨੇ। ਇਵੇਂ ਬੱਚੇ ਵੀ ਰੁਲਦੇ ਨੇ। ਬਹੁਤ ਸਾਰਾ ਪਰਿਵਾਰਕ ਦਾ ਆਪਸੀ ਜਿਹੜਾ ਮਾਮਲਾ ਹੁੰਦਾ, ਮਸਲਾ ਹੁੰਦਾ, ਕੋਰਟ ਕਚਹਿਰੀ ਤੱਕ ਚਲਿਆ ਜਾਂਦਾ। ਤੇ ਜ਼ਿੰਦਗੀ ਇਹ ਮਨੁੱਖਾ ਦੇਹੀ ਇੱਕ ਵਾਰ ਮਿਲੀ ਆ। ਮਹਾਰਾਜ ਕਹਿਣ ਲੱਗੇ, ਖਾਲਸਾ ਜੀ, ਇਹਨੂੰ ਅਜਿਹੇ ਵਾਦ ਵਿਵਾਦਾਂ ਵਿੱਚ ਪੈ ਕੇ ਅਜਾਈਂ ਗਵਾ ਦੇਣਾ ਇਹ ਧਰਮ ਨਹੀਂ ਹੈ। ਸਹੁਰਾ ਜਿਹੜਾ ਹੋਵੇ ਉਹਨੂੰ ਧੀ ਨੇ, ਨੂੰਹ ਨੇ ਪਿਤਾ ਸਮਾਨ ਜਾਣਨਾ ਹੈ ਤੇ ਜਿਹੜੀ ਸੱਸ ਆ ਉਹਨੂੰ ਮਾਂ ਦੇ ਸਮਾਨ ਕਰਕੇ ਜਾਣਨਾ ਹੈ ਤੇ ਉਹਦੀ ਸੇਵਾ ਕਰਨੀ ਆ, ਬਜ਼ੁਰਗ ਜਾਣ ਕੇ, ਵੱਡੇ ਜਾਣ ਕੇ। ਤੇ ਜੇਕਰ ਮਹਾਰਾਜ ਕਹਿਣ ਲੱਗੇ ਸਹੁਰਾ ਕੋਈ ਆਪਣੀ ਨੂੰਹ ਦੇ ਉੱਪਰ ਇਸ ਤਰ੍ਹਾਂ ਮੈਲੀ ਅੱਖ ਰੱਖੇਗਾ, ਨੀਅਤ ਖੋਟੀ ਕਰੇਗਾ, ਤੇ ਉਹ ਸਰੀਰ ਉਹਦੇ ਨੂੰ ਰੋਗ ਐਸਾ ਲੱਗ ਜਾਵੇਗਾ ਤੇ ਮਹਾਰਾਜ ਕਹਿਣ ਲੱਗੇ ਯਾਦ ਰੱਖੇਗਾ ਉਹ। ਤੇ ਜਿਹੜੀ ਜਮਾਂ ਦੀ ਮਾਰ ਪਵੇਗੀ ਉਹ ਵੱਖਰੀ ਆ, ਜਿਹੜੀਆਂ ਟੇਢੀਆਂ ਜੂਨਾਂ ਵਿੱਚ ਪਵੇਗਾ ਵੱਖਰਾ ਹੈ। ਸਾਧ ਸੰਗਤ ਜੀ, ਜਿਹੜੇ ਆਪਣਿਆਂ ਨੂੰ ਧੋਖਾ ਦਿੰਦੇ ਆ ਤੇ ਇੱਦਾਂ ਫਿਰ ਉਹ ਉਹਨਾਂ ਨੂੰ ਬਿੱਛੂ ਦੀ ਜੂਨ ਮਿਲਦੀ ਆ। ਤੇ ਸਾਧ ਸੰਗਤ ਜੀ, ਇਹ ਬਿੱਛੂ ਦਾ ਸੁਭਾਅ ਕੀ ਹੁੰਦਾ? ਡੰਗ ਮਾਰਨਾ। ਤੁਸੀਂ ਇਹਦਾ ਭਲਾ ਕਰੋਗੇ, ਤੁਹਾਨੂੰ ਵਾਰ-ਵਾਰ ਡੰਗ ਮਾਰੇਗਾ। ਇੱਦਾਂ ਹੀ ਕਈ ਲੋਕ ਹੁੰਦੇ ਆ, ਉਹਨਾਂ ਦਾ ਸੁਭਾਅ ਹੀ ਇੱਦਾਂ ਬਣ ਜਾਂਦਾ। ਗੁਰੂ ਮਹਾਰਾਜ ਕਹਿੰਦੇ ਜਦੋਂ ਕੋਈ ਨੂੰਹ ਆਉਂਦੀ ਆ ਭਾਈ, ਉਹਨੂੰ ਧੀ ਨਾਲੋਂ ਵੀ ਉਹਦਾ ਵੱਧ ਸਤਿਕਾਰ ਕਰਨਾ ਚਾਹੀਦਾ। ਨੂੰਹਾਂ ਦਾ ਤਾਂ ਧੀਆਂ ਨਾਲੋਂ ਵੱਧ ਅਦਬ ਕਰੋ, ਜਿਨ੍ਹਾਂ ਨੇ ਤੁਹਾਡੀ ਅੰਸ਼ ਬੰਸ ਦਾ ਵਾਧਾ ਕਰਨਾ। ਦੇਖੋ, ਧੀ ਦਾ ਵੀ ਸਤਿਕਾਰ ਹੋਣਾ ਜ਼ਰੂਰੀ ਹੈ, ਪਰ ਉਹ ਭਾਈ ਦੇਖੋ ਬਗਾਨੇ ਘਰ ਤੋਂ ਛੱਡ ਕੇ ਸਾਰਾ ਕੁਝ ਸਾਡੇ ਘਰ ਵਿੱਚ ਆਈ ਆ, ਸੋਚੋ ਉਹਦਾ ਸਤਿਕਾਰ ਕਰੋ। ਤੇ ਮਹਾਰਾਜ ਨੇ ਆਖਿਆ ਭਾਈ ਕੁਝ ਲੋਕ ਜਿਹੜੇ ਮਿੱਠਾ ਨਹੀਂ ਬੋਲਦੇ, ਕੜੱਤਨ ਭਰੇ ਬਚਨ ਬੋਲਦੇ ਹਨ ਸਦਾ ਹੀ, ਉਹਨਾਂ ਉੱਪਰ ਸਾਡੀ ਕਦੇ ਖੁਸ਼ੀ ਨਹੀਂ ਹੋ ਸਕਦੀ, ਕਿਉਂਕਿ ਉਹਨਾਂ ਦੇ ਪਰਮਾਤਮਾ ਦੇ ਗੁਣ ਨੂੰ ਹੀ ਗਵਾ ਦਿੱਤਾ ਹੈ। ਪਰਮਾਤਮਾ ਦਾ ਸੁਭਾਅ ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਕਦੇ ਨਾ ਬੋਲੇ ਕੌਰਾ। ਪਰਮਾਤਮਾ ਦਾ ਸੁਭਾਅ ਹੈ ਮਿੱਠਾ ਬੋਲਣਾ ਤੇ ਗੁਰੂ ਦਾ ਸੁਭਾਅ ਕਦੇ ਵੀ ਕੌੜਾ ਨਹੀਂ ਬੋਲਣਾ। ਤੇ ਜਿਹੜਾ ਸਿੱਖ ਇਹ ਛੱਡ ਕੇ ਕੜੱਤਨ ਭਰੇ ਸ਼ਬਦ ਬੋਲਦਾ, ਦੂਜਿਆਂ ਦਾ ਦਿਲ ਤੋੜਦਾ ਹੈ, ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਸ ਉੱਪਰ ਬਾਬਾ ਨਾਨਕ ਜੀ ਦੀ ਕਿਵੇਂ ਖੁਸ਼ੀ ਹੋ ਸਕਦੀ ਹੈ ਜੀ। ਮਿੱਠਾ ਹੀ ਬੋਲਣਾ ਹੈ, ਮੁਸਕਰਾ ਕੇ ਹੀ ਗੱਲ ਕਰਨੀ ਆ। ਦੁਨੀਆ ਤੇ ਕੁਝ ਇਹੋ ਜਿਹੇ ਲੋਕ ਹੁੰਦੇ ਸਾਧ ਸੰਗਤ ਜੀ, ਗੱਲ ਕਰਦੇ ਆ ਤੇ ਇਤਨੇ ਪਿਆਰ ਨਾਲ ਕਰ ਦਿੰਦੇ ਆ, ਸਾਡੇ ਵਿੱਚ ਦਿਲ ਪਾ ਦਿੰਦੇ ਆ। ਕਈ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਗੱਲ ਕਰਦੇ ਆ, ਸਾਡੇ ਵਿੱਚੋਂ ਦਿਲ ਕੱਢ ਲੈਂਦੇ ਆ। ਇਸ ਕਰਕੇ ਮਿੱਠਾ ਹੀ ਬੋਲਣਾ ਹੈ। ਇਹੀ ਗੁਰੂ ਦਾ ਸੁਭਾਅ, ਇਹੀ ਰੱਬ ਦਾ ਸੁਭਾਅ ਹੈ। ਦੂਜਾ, ਹੱਸ ਕੇ ਗੱਲ ਕਰਨੀ, ਕਿਸੇ ਨੂੰ ਖੁਸ਼ੀ ਦੇਣੀ, ਇਹ ਵੀ ਇੱਕ ਪ੍ਰਕਾਰ ਦੀ ਬੰਦਗੀ ਆ। ਰੋਂਦਿਆਂ ਨੂੰ ਹਸਾਉਣਾ।
ਫਿਰ ਉੱਥੇ ਮਹਾਰਾਜ ਨੇ ਇਹ ਤਾਂ ਦੱਸਿਆ ਕਿ ਕੀ ਕੀ ਕਰਨਾ ਚਾਹੀਦਾ। ਮਿੱਠਾ ਬੋਲਣਾ ਚਾਹੀਦਾ, ਮੁਸਕਰਾ ਕੇ ਗੱਲ ਕਰਨੀ ਚਾਹੀਦੀ ਆ, ਕਿਸੇ ਤੇ ਦਇਆ ਕਰਨੀ ਚਾਹੀਦੀ ਆ, ਕਿਸੇ ਨੂੰ ਲੋੜ ਹੋਵੇ, ਕੋਈ ਗੁਣ ਕਰਕੇ ਸਾਡੇ ਤੋਂ ਪਿੱਛੇ ਹੋਵੇ, ਉੱਤੇ ਤਰਸ ਕਰਨਾ, ਇਹ ਧਰਮ ਕਰਮ ਹਨ। ਪਰ ਮਹਾਰਾਜ ਕਹਿੰਦੇ ਸਾਡੇ ਉਹ ਵੀ ਬਚਨ ਯਾਦ ਰੱਖਣਾ ਜੋ ਤੁਸੀਂ ਭੁੱਲ ਕੇ ਨਹੀਂ ਕਰਨੇ ਭਾਈ। ਮਹਾਰਾਜ ਨੇ ਪਹਿਲਾ ਬਚਨ ਕੀਤਾ, ਕਹਿਣ ਲੱਗੇ ਖਾਲਸਾ ਜੀ ਯਾਦ ਰੱਖਣਾ, ਜੇਕਰ ਕਿਸੇ ਇਨਸਾਨ ਨੂੰ ਤਰਨਾ ਹੀ ਨਹੀਂ ਆਉਂਦਾ ਤੇ ਨਦੀ ਵਿੱਚ ਚਲਿਆ ਜਾਵੇ ਤੇ ਡੁੱਬ ਜਾਵੇਗਾ। ਬਿਲਕੁਲ ਇਸੇ ਤਰ੍ਹਾਂ ਸਿੱਖੋ, ਪਰਾਈ ਸੇਜ ਤੇ ਕਦੇ ਵੀ ਪੈਰ ਨਹੀਂ ਧਰਨਾ। ਗੁਰੂ ਮਹਾਰਾਜ ਨੇ ਬਚਨ ਕੀਤੇ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੂੰ ਨਾ ਜੈ ਹੋ। ਇਸ ਕਰਕੇ ਮੇਰੇ ਪਿਆਰੇ ਸਿੰਘਾ, ਪਰਾਈ ਇਸਤਰੀ ਦੀ ਸੇਜਾ ਉੱਤੇ ਕਦੇ ਸੁਪਨੇ ਵਿੱਚ ਵੀ ਨਾ ਜਾਈਂ। ਵੈਸੇ ਜਾਣਾ ਤਾਂ ਦੂਰ ਦੀ ਗੱਲ ਆ, ਸੁਪਨੇ ਵਿੱਚ ਵੀ ਨਹੀਂ ਜਾਣਾ। ਸੁਪਨੇ ਵੀ ਤੇਰੇ ਨਿਰਮਲ ਹੋਣੇ ਚਾਹੀਦੇ ਆ। ਮਹਾਰਾਜ ਨੇ ਬਚਨ ਕੀਤਾ, ਕੋਈ ਪਰਾਈ ਇਸਤਰੀ ਹੋਵੇ ਉਹਦੇ ਕੋਲ ਇਕੱਲਿਆਂ ਜਾ ਕੇ ਨਹੀਂ ਬੈਠਣਾ ਕਦੇ। ਇਹ ਜੋ ਗੁਰੂ ਸਾਹਿਬ ਜੀ ਮਹਾਰਾਜ ਬਚਨ ਕਹਿੰਦੇ ਸਾਧ ਸੰਗਤ ਜੀ, ਕਈ ਵਾਰੀ ਸਾਨੂੰ ਬਾਅਦ ਵਿੱਚ ਪਤਾ ਲੱਗਦਾ ਕਿ ਅਸੀਂ ਗਲਤੀ ਕਿੱਥੇ ਕੀਤੀ ਆ। ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤੁਹਾਡੇ ਚਰਿੱਤਰ ਉੱਪਰ ਦਾਗ ਵੀ ਲੱਗ ਸਕਦਾ। ਉਹ ਇਸਤਰੀ ਤੁਹਾਡੇ ਬਾਬਤ ਕੁਝ ਵੀ ਕਹਿ ਸਕਦੀ ਆ, ਕੋਈ ਇਲਜ਼ਾਮ ਵੀ ਲਾ ਸਕਦੀ, ਕੋਈ ਤੁਹਮਤ ਵੀ ਲਾ ਸਕਦੀ ਆ। ਤਾਂ ਜਦੋਂ ਤੁਸੀਂ ਕਿਸੇ ਇਸਤਰੀ ਕੋਲ ਜਾਣਾ ਹੋਵੇ, ਜਾਂ ਤਾਂ ਦੋ ਮਰਦ ਹੋਣੇ ਚਾਹੀਦੇ ਹਨ, ਕੋਈ ਆਪ ਜੀ ਨਾਲ ਵੀਰ ਸੱਜਣ ਹੋਵੇ, ਜਾਂ ਦੋ ਜਾਂ ਤਿੰਨ ਬੀਬੀਆਂ ਹੋਣੀਆਂ ਚਾਹੀਦੀਆਂ ਨੇ। ਸਾਧ ਸੰਗਤ ਜੀ, ਇਸ ਕਰਕੇ ਕਦੇ ਵੀ ਸਿੱਖ ਨੇ ਮੈਲੀ ਅੱਖ ਦੇ ਨਾਲ ਕਿਸੇ ਪਰਾਈ ਇਸਤਰੀ ਨੂੰ ਨਹੀਂ ਦੇਖਣਾ ਹੈ। ਤੇ ਗੁਰੂ ਸਾਹਿਬ ਜੀ ਨੇ ਜੋ ਅਗਲਾ ਬਚਨ ਕੀਤਾ, ਮਹਾਰਾਜ ਕਹਿੰਦੇ ਜਦੋਂ ਕਈ ਵਾਰੀ ਸਾਡਾ ਨੁਕਸਾਨ ਹੋ ਜਾਂਦਾ, ਭਾਈ ਇਹ ਜ਼ਿੰਦਗੀ ਆ, ਜ਼ਿੰਦਗੀ ਦੇ ਵਿੱਚ ਨਫਾ ਨੁਕਸਾਨ ਘਾਟੇ ਵਾਧੇ ਇਹ ਜ਼ਿੰਦਗੀ ਵਿੱਚ ਹੁੰਦੇ ਹੀ ਰਹਿੰਦੇ ਆ। ਥੋੜ੍ਹਾ ਨੁਕਸਾਨ ਹੋਣ ਤੇ ਵੀ ਕਿਸੇ ਨਾਲ ਵਿਗਾੜ ਨਹੀਂ ਕਰਨਾ ਜੀ ਕਦੇ ਵੀ। ਕਈ ਵਾਰੀ ਸਾਡਾ ਥੋੜ੍ਹਾ ਜਿਹਾ ਨੁਕਸਾਨ ਹੋ ਜਾਂਦਾ ਤੇ ਅਸੀਂ ਸੋਚ ਲੈਂਦੇ ਪਤਾ ਨਹੀਂ ਕੀ ਹੋ ਗਿਆ, ਅਸੀਂ ਬੋਲ ਵਿਗਾੜ ਕਰਦੇ ਹਾਂ, ਅਸੀਂ ਦੂਜਿਆਂ ਨੂੰ ਅਪਸ਼ਬਦ ਬੋਲਦੇ ਹਾਂ ਜੀ। ਇੱਦਾਂ ਜੇ ਕੋ ਆਖੈ ਬੋਲ ਵਿਗਾੜ ਤਾਂ ਲਿਖੀਏ ਸਿਰ ਗਾਵਾਰਾ ਗਾਵਾਰ। ਇਸ ਤਰ੍ਹਾਂ ਕਰਨ ਨਾਲ ਬੰਦਾ ਮੂਰਖ ਬਣ ਜਾਂਦਾ ਹੈ। ਕੂੜ ਬੋਲ ਮੁਰਦਾਰ ਖਾਏ। ਗੁਰੂ ਮਹਾਰਾਜ ਕਹਿਣ ਲੱਗੇ ਫਿੱਕਾ ਬੋਲਣਾ ਤੇ ਜਿਹੜੇ ਬੰਦੇ ਝੂਠ ਬੋਲ ਕੇ ਦੂਜਿਆਂ ਦੇ ਹੱਕ ਮਾਰਦੇ ਆ, ਦੂਜਿਆਂ ਨੂੰ ਸਿੱਖਿਆ ਦਿੰਦੇ ਆ, ਭਾਈ ਇਹੋ ਜਿਹੇ ਲੋਕ ਤਾਂ ਆਪ ਠੱਗੇ ਜਾ ਰਹੇ ਆ। ਥੋੜ੍ਹਾ ਜਿਹਾ ਨੁਕਸਾਨ ਹੋ ਜੇ ਕਈ ਵਾਰੀ ਕਿਸੇ ਨੂੰ ਬੇਵਜ੍ਹਾ ਪਰੇਸ਼ਾਨ ਕਰੀ ਜਾਣਾ, ਇਸ ਤਰ੍ਹਾਂ ਕਿਸੇ ਨਾਲ ਵੀ ਵਿਗਾੜ ਨਹੀਂ ਕਰਨਾ। ਫਿਰ ਮਹਾਰਾਜ ਕਹਿੰਦੇ ਨਾ ਤਾਂ ਭਾਈ ਬਿਨਾਂ ਪਛਾਣ ਕੀਤੇ ਕੋਈ ਘੋੜਾ ਹੋਵੇ ਕਿਸੇ ਦਾ ਬੇਗਾਨਾ ਘੋੜਾ, ਤੇ ਉਹ 'ਤੇ ਸਵਾਰੀ ਨਹੀਂ ਕਰਨੀ ਚਾਹੀਦੀ।
ਕਈ ਵਾਰੀ ਬੰਦਾ ਇਸ ਤਰ੍ਹਾਂ ਹੁੰਦਾ ਵੀ ਬੇਗਾਨਾ ਘੋੜਾ ਹੁੰਦਾ, ਉਹਦੇ ਸੁਭਾਅ ਦਾ ਨਹੀਂ ਪਤਾ ਹੁੰਦਾ, ਉਹਦੀ ਚੰਚਲਤਾਈ ਦਾ, ਉਹ 'ਤੇ ਸਵਾਰ ਹੋਣ ਲੱਗਦਾ ਤੇ ਉਹ ਘੋੜਾ ਸੁੱਟ ਦਿੰਦਾ ਤੇ ਸੱਟ ਮਾਰ ਦਿੰਦਾ। ਇਹ ਪੁਰਾਤਨ ਸਿੰਘ ਹੁੰਦੇ ਸੀ, ਉਹਨਾਂ ਨੂੰ ਮਹਾਰਾਜ ਨੇ, ਕਿਉਂਕਿ ਅੱਜ ਕੱਲ੍ਹ ਤਾਂ ਵਾਹਨ ਸਾਧ ਸੰਗਤ ਜੀ ਗੱਡੀਆਂ ਨੇ ਜ਼ਿਆਦਾ ਕਰਕੇ, ਮੋਟਰਸਾਈਕਲ ਨੇ ਜਾਂ ਹੋਰ ਚੀਜ਼ਾਂ ਚੱਲ ਪਈਆਂ ਨੇ, ਵਿਗਿਆਨ ਨੇ ਤਰੱਕੀ ਕਰ ਲਈ ਆ, ਪਰ ਉਦੋਂ ਸਮੇਂ ਦੇ ਹਿਸਾਬ ਨਾਲ ਜਿਵੇਂ ਵੀ ਮਹਾਰਾਜ ਨੇ ਕਿਹਾ ਉਹ 100 ਸਾਖੀ ਦੇ ਵਿੱਚ ਉਹ ਆਪ ਜੀ ਨਾਲ ਬਚਨ ਸਾਂਝੇ ਕੀਤੇ ਜਾ ਰਹੇ ਆ। ਜਾਂ ਅੱਜ ਵੀ ਕਿਸੇ ਦਾ ਘੋੜਾ ਹੋਵੇ ਸਾਧ ਸੰਗਤ ਜੀ, ਤੇ ਤੁਸੀਂ ਉਹਦੇ ਉੱਪਰ ਸਿੱਧੇ ਸਵਾਰ ਨਹੀਂ ਹੋ ਸਕਦੇ। ਹਾਂ, ਕੋਈ ਜਾਣਕਾਰ ਬੰਦਾ ਹੋਵੇ ਉਹ ਗੱਲ ਵੱਖਰੀ ਆ। ਮਹਾਰਾਜ ਨੇ ਇਸ ਤਰ੍ਹਾਂ ਵੀ ਆਖਿਆ, ਭਾਈ ਜਦੋਂ ਕੋਈ ਜ਼ਿੰਦਗੀ ਦੇ ਵਿੱਚ ਤੁਸੀਂ ਇਹੋ ਜਿਹੇ ਕੰਮ ਕਰੋਗੇ ਤੇ ਜਮਾਂ ਦੀ ਤੁਹਾਨੂੰ ਮਾਰ ਪਵੇਗੀ। ਇੱਥੇ ਦੁਨੀਆ ਦੇ ਵਿੱਚ ਵੀ ਦੁੱਖ ਮਿਲ ਜਾਵੇਗਾ ਤੇ ਅੱਗੇ ਜਾ ਕੇ ਵੀ ਤੁਹਾਨੂੰ ਦੁੱਖ ਮਿਲੇਗਾ। ਤੇ ਇਸ ਕਰਕੇ ਭਾਈ ਲੋਕ ਸੁਖੀਏ ਪਰਲੋਕ ਸੁਹੇਲੇ ਤਦ ਹੀ ਹੋਣਗੇ ਜਦੋਂ ਗੁਰਬਾਣੀ ਦੇ ਅਨੁਸਾਰ ਤੁਹਾਡਾ ਜੀਵਨ ਹੋਵੇਗਾ। ਤੇ ਕਲਗੀਧਰ ਪਾਤਸ਼ਾਹ ਜੀ ਨੇ ਇਹ ਵੀ ਦੱਸਿਆ, ਜੋ ਅੱਜ ਦੇ ਲੋਕ ਇਹ ਚੀਜ਼ ਬਹੁਤ ਕਰਦੇ ਆ, ਜਦੋਂ ਮਹਾਰਾਜ ਕਹਿੰਦੇ ਭਾਈ ਕਿਸੇ ਦਾ ਕੁਝ ਨੁਕਸਾਨ ਹੋ ਜੇ, ਕਿਸੇ ਦਾ ਧੀ ਪੁੱਤ ਵਿਗੜ ਜੇ, ਉਹਨੂੰ ਵੇਖ ਕੇ ਕਈ ਲੋਕ ਖੁਸ਼ ਹੁੰਦੇ ਆ। ਮਹਾਰਾਜ ਕਹਿੰਦੇ ਨਹੀਂ ਭਾਈ, ਇਸ ਤਰ੍ਹਾਂ ਨਹੀਂ ਕਰਨਾ ਕਦੇ ਖਾਲਸਾ ਜੀ। ਕੋਈ ਵਿਗੜਿਆ ਹੋਵੇ, ਕੋਈ ਨਸ਼ੇ ਵਿੱਚ ਪੈ ਗਿਆ, ਉਹਨੂੰ ਦੇਖ ਕੇ ਖੁਸ਼ੀ ਨਹੀਂ ਮਨਾਉਣੀ, ਅਫਸੋਸ ਕਰਨਾ ਹੈ ਕਿ ਪ੍ਰਮਾਤਮਾ ਨੇ ਤਾਂ ਭਾਈ ਇਹਨੂੰ ਦੇਹ ਦਿੱਤੀ ਸੀ ਨਾਮ ਜਪਣ ਵਾਸਤੇ, ਕਿਸ ਤਰ੍ਹਾਂ ਇਹ ਪਾਤਸ਼ਾਹੀ ਹੈ ਜਿਹੜੀ ਇਹਦੀ ਇੱਕ ਤਰ੍ਹਾਂ ਦੀ ਰੁਲ ਰਹੀ ਆ। ਮਹਾਰਾਜ ਕਹਿੰਦੇ ਭਾਈ ਕਦੇ ਵੀ ਆਪਣੀ ਇਸਤਰੀ ਨਾਲ ਵੈਰ ਨਹੀਂ ਕਰਨਾ ਚਾਹੀਦਾ ਤੇ ਕਦੇ ਵੀ ਭੁੱਲ ਕੇ ਨਿੱਕੀ ਨਿੱਕੀ ਗੱਲ ਤੇ ਆ ਕੇ ਘਰੇ ਕਲੇਸ਼ ਕਰੀ ਜਾਣਾ, ਲੜਾਈਆਂ ਕਰੀ ਜਾਣੀਆਂ, ਇਹਦੇ ਵਿੱਚ ਘਰ ਵਿੱਚ ਨਾ ਤਾਂ ਬਰਕਤ ਰਹਿੰਦੀ ਆ ਤੇ ਨਾ ਹੀ ਕਦੇ ਤੁਸੀਂ ਚੜ੍ਹਦੀ ਕਲਾ ਵਾਲਾ ਜੀਵਨ ਜਿਉ ਸਕਦੇ ਹੋ। ਪਿਆਰਿਓ, ਗੁਰੂ ਮਹਾਰਾਜ ਨੇ ਇੱਥੇ ਇੱਕ ਗੱਲ ਕਹੀ ਆ ਜੋ ਕਈ ਵਾਰੀ ਸੀ ਕੀਤੀ ਆ ਤੇ ਧੋਖਾ ਵੀ ਖਾਧਾ ਹੋਵੇਗਾ। ਮਹਾਰਾਜ ਕਹਿੰਦੇ ਯਾਦ ਰੱਖਣਾ, ਵੈਰੀ ਦੇ ਤੁਸੀਂ ਕੋਲ ਜਾ ਕੇ ਕਦੇ ਵੀ ਉਹਦਾ ਬਣਿਆ ਭੋਜਨ ਨਹੀਂ ਛਕਣਾ ਜੀ। ਵੈਰੀ ਦਾ ਦੁਸ਼ਮਣ ਕੋਈ ਤੁਹਾਨੂੰ ਆਪਣੀ ਤਰਫੋਂ ਮੰਨਿਆ ਹੋਵੇ ਕਿਸੇ ਨੇ ਤੇ ਉਹਦਾ ਵਿਸ਼ਵਾਸ ਨਹੀਂ ਕਰਨਾ, ਉਹਦਾ ਕੀ ਪਤਾ ਤੁਹਾਨੂੰ ਖਾਣੇ 'ਚ ਮਿਲਾ ਕੇ ਕੀ ਦੇ ਦੇਵੇ। ਇਸ ਕਰਕੇ ਕੁਝ ਐਸੇ ਮੂਰਖ ਲੋਕ ਹਨ ਸਾਧ ਸੰਗਤ ਜੀ, ਜਦੋਂ ਆਪਾਂ ਪੜ੍ਹਦੇ ਹਾਂ, ਪਿੱਛੇ ਵੇਖਦੇ ਹਾਂ, ਕਈਆਂ ਨੇ ਵੈਰੀਆਂ ਉੱਪਰ ਯਕੀਨ ਕਰ ਲਿਆ ਤੇ ਧੋਖਾ ਖਾਧਾ ਹੈ। ਗੁਰੂ ਮਹਾਰਾਜ ਜੀ ਦੀ ਗੱਲ ਕਰੀਏ, ਗੁਰੂ ਨੂੰ ਕਦੇ ਧੋਖਾ ਦਿੱਤਾ ਹੀ ਨਹੀਂ ਜਾ ਸਕਦਾ। ਜੇ ਧੋਖਾ ਹੋਇਆ ਲੱਗਦਾ ਸਾਨੂੰ ਤਾਂ ਗੁਰੂ ਨੇ ਜਾਣ ਬੁੱਝ ਕੇ ਤਰਸ ਖਾ ਕੇ ਉਹਦੇ ਤੇ ਖਾਧਾ ਹੋਵੇਗਾ, ਕਿਉਂਕਿ ਹਰ ਅੰਤਰਜਾਮੀ ਸਭ ਵਿਦ ਜਾਣੈ ਤਾਂ ਕਿਸ ਪੈ ਆਖ ਸੁਣਾਈਏ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਚੋਰੀ ਚੁਗਲੀ ਕਦਾ ਚਿੱਤ ਨਹੀਂ ਕਰਨੀ। ਕਈ ਝੂਠ ਬੋਲਣ ਦੇ ਨਾਲ ਹੀ ਖੁਸ਼ ਹੋ ਜਾਂਦੇ ਆ, ਪਰ ਤੁਸੀਂ ਸਦਾ ਸੱਚ ਬੋਲਣਾ ਹੈ। ਜੇ ਸੱਚ ਬੋਲ ਕੇ ਕੋਈ ਦੁਖੀ ਹੋਵੇ ਤੇ ਸਾਧ ਸੰਗਤ ਜੀ ਤੇ ਜਾਣ ਲੈਣਾ ਉਹ ਕੋਈ ਸੱਚਾ ਤੁਹਾਡਾ ਮਿੱਤਰ ਨਹੀਂ ਹੋ ਸਕਦਾ। ਸੱਚਾ ਮਿੱਤਰ ਉਹ ਹੋਵੇਗਾ ਜੋ ਸੱਚ ਸੁਣ ਕੇ ਖੁਸ਼ ਹੋਵੇਗਾ। ਗੁਰੂ ਮਹਾਰਾਜ ਕਹਿਣ ਲੱਗੇ, ਭਾਈ ਕਈ ਵਾਰੀ ਸੰਸਾਰ ਦੇ ਵਿੱਚ ਵਿਚਰਦਿਆਂ ਕੁਝ ਨੌਜਵਾਨਾਂ ਤੋਂ ਗਲਤੀਆਂ ਹੋ ਜਾਂਦੀਆਂ ਨੇ, ਉਹ ਕੋਈ ਇਹੋ ਜਿਹਾ ਅਸ਼ੁੱਧ ਅਪਵਿੱਤਰ ਭੋਜਨ ਖਾ ਲੈਂਦੇ ਆ। ਫਿਰ ਮਹਾਰਾਜ ਕਹਿੰਦੇ, ਭਾਈ ਉਹਨਾਂ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ, ਉਹਨਾਂ ਦਾ ਰੌਲਾ ਨਹੀਂ ਪਾਉਣਾ ਚਾਹੀਦਾ, ਇਵੇਂ ਉਹਨਾਂ ਦਾ ਆਤਮ ਵਿਸ਼ਵਾਸ ਘਟ ਜਾਂਦਾ ਹੈ। ਬੈਠ ਕੇ ਵਿਚਾਰ ਕਰਨੀ ਚਾਹੀਦੀ ਹੈ। ਜੇਕਰ ਘਰ ਦੇ ਵਿੱਚ ਕੋਈ ਚੀਜ਼ ਲਿਆਉਣੀ ਹੋਵੇ ਤੇ ਗੁਰੂ ਮਹਾਰਾਜ ਕਹਿਣ ਲੱਗੇ, ਭਾਈ ਮਹੂਰਤ ਨਹੀਂ ਪੁੱਛਣਾ ਚਾਹੀਦਾ, ਪਾਪ ਕਰਨ ਲੱਗਿਆਂ ਦੇਰ ਕਰਨੀ ਚਾਹੀਦੀ ਆ, ਧਰਮ ਕਮਾਉਣ ਲੱਗਿਆਂ ਢਿੱਲ ਨਹੀਂ ਕਰਨੀ ਚਾਹੀਦੀ। ਹੁੰਦਾ ਅਕਸਰ ਇਹੀ ਆ, ਅਸੀਂ ਜਦੋਂ ਧਰਮ ਕਮਾਉਣਾ ਹੋਵੇ ਅਸੀਂ ਦੇਰੀ ਕਰ ਦਿੰਦੇ ਹਾਂ। ਕੋਈ ਵਿਕਾਰ ਜਿਹੜਾ ਹੈ ਤੇ ਮਾੜਾ ਕੰਮ ਕਰਨਾ ਹੋਵੇ ਸਾਧ ਸੰਗਤ ਜੀ, ਉਹ ਜਦੇ ਹੀ ਕਰ ਦਿੰਦੇ ਆ। ਫਿਰ ਉੱਥੇ ਮਹਾਰਾਜ ਕਹਿਣ ਲੱਗੇ, ਚੋਰੀ ਦਾ ਮਾਲ ਜਿਹੜਾ ਲਿਆਵੇਗਾ, ਖਾਵੇਗਾ, ਪਛਤਾਵੇਗਾ। ਫਿਰ ਉੱਥੇ ਇੱਕ ਭਾਈ ਖਜਾਨ ਸਿੰਘ ਜੀ ਆਏ, ਉਹਨਾਂ ਨੇ ਦਸਵੰਧ ਦਾ 500 ਰੁਪਈਆ ਲੰਗਰ ਵਿੱਚ ਦਿੱਤਾ। ਸਾਧ ਸੰਗਤ ਜੀ ਪਿਆਰ ਨਾਲ ਜੋੜਿਆ ਸੀ। ਮਹਾਰਾਜ ਨੇ ਬਚਨ ਕੀਤਾ ਨਿਹਾਲ, ਲਾਂਗਰੀਆਂ ਨੂੰ ਹੁਕਮ ਕੀਤਾ ਸੇਵਾਦਾਰਾਂ ਨੂੰ ਕਿ ਸੰਗਤਾਂ ਆਈਆਂ ਨੇ, ਇਹਨਾਂ ਨੇ ਵਿਚਾਰ ਸੁਣੇ ਆ, ਭਾਈ ਇਹਨਾਂ ਦੀ ਸੇਵਾ ਕਰੋ। ਅਰਦਾਸ ਬੇਨਤੀ ਹੋਈ ਆ, ਕੜਾਹ ਪ੍ਰਸ਼ਾਦ ਵਰਤਾਇਆ ਗਿਆ। ਗੁਰੂ ਮਹਾਰਾਜ ਕਹਿੰਦੇ, ਭਾਈ ਲੰਗਰ ਵਰਤਾਓ ਜੀ। ਸ੍ਰੀ ਗੁਰੂ ਸੰਗਤ ਤਾਰ ਕਰ ਸੰਸੈ ਦੀਏ ਨਿਵਾਰ। ਸੌ ਸਾਖੀ ਦੇ ਵਿੱਚ ਜ਼ਿਕਰ ਆਉਂਦਾ ਹੈ, ਦਰਸ਼ਨ ਦੇ ਕਿਰਪਾਲ ਹੋਏ ਕੀਨੇ ਸਭੈ ਨਿਹਾਲ। ਭੇਟਾ ਬਹੁ ਸੰਗਤ ਦਈ ਸ੍ਰੀ ਗੁਰੂ ਆਏ ਹਜੂਰ, ਵਾਹਿਗੁਰੂ ਜੀ ਕੀ ਫਤਿਹ ਬੁਲਵਾਈ ਪੁਨ ਭੂਰ। ਕਰੀ ਨਸੀਹਤ ਸ੍ਰੀ ਗੁਰੂ ਸਿੱਖਨ ਅਪਰ ਅਪਾਰ, ਸਾਖੀ ਸੰਪੂਰਨ ਕਰੀ ਸ੍ਰੀ ਗੁਰੂ ਖੁਦ ਦਰਬਾਰ। ਅੰਮ੍ਰਿਤ ਸਿੱਖਣ ਕੇ ਤਾਈ ਦੀਨੇ ਗੁਰੂ ਛਕਾਏ, ਸਿੰਘ ਸਜੇ ਬੋ ਗੁਰੂ ਘਰ ਵਾਹਿਗੁਰੂ ਫਤਿਹ ਬੁਲਾਏ। ਸਿੰਘ ਸਜੇ ਬੋ ਗੁਰੂ ਘਰ ਵਾਹਿਗੁਰੂ ਫਤਿਹ ਬੁਲਾਏ। ਇਸ ਤਰ੍ਹਾਂ ਫਿਰ ਕਈਆਂ ਨੇ ਉੱਥੇ ਖੰਡੇ ਬਾਟੇ ਦੀ ਪੌਹਲ ਲੈ ਕੇ ਆਪਣਾ ਜਿਹੜਾ ਜੀਵਨ ਹੈ ਸਾਧ ਸੰਗਤ ਜੀ ਉਹ ਸਵਾਰ ਲਿਆ ਤੇ ਮਹਾਰਾਜ ਨੂੰ ਫਤਿਹ ਬੁਲਾਈ ਆ। ਕਲਗੀਧਰ ਪਾਤਸ਼ਾਹ ਜੀ ਨੇ ਉਹਨਾਂ ਨੂੰ ਰਹਿਤ ਮਰਿਆਦਾ ਦੱਸੀ। ਇਸੇ ਤਰ੍ਹਾਂ ਭਾਈ ਜੇ ਕੋਈ ਆਪਣਾ ਬਣਾ ਕੇ ਕਿਸੇ ਨੂੰ ਡੰਗੇਗਾ ਨਾ, ਧੋਖਾ ਦੇਵੇਗਾ, ਬਿੱਛੂ ਦੀ ਜੂਨ ਵਿੱਚ ਪਵੇਗਾ। ਮਾਇਆ ਨਾਲ ਕੋਈ ਪਿਆਰ ਕਰੇਗਾ ਸਾਧ ਸੰਗਤ ਜੀ, ਮਾਇਆ ਮਾਇਆ ਕਰੇਗਾ ਤੇ ਸਾਰਾ ਦਿਨ ਉਹਦੇ ਅੰਦਰ ਮਨ ਮਾਇਆ ਮੈਂ ਰਮ ਰਹਿਓ, ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ ਸਾਧ ਸੰਗਤ ਜੀ ਕਿ ਜਿਹੜਾ ਮਨ ਆ ਉਹ ਇਸ ਤਰ੍ਹਾਂ ਰਮਿਆ ਹੋਇਆ ਹੈ। ਨਿਕਸਤ ਨਾਹਨ ਮੀਤ, ਨਾਨਕ ਮੂਰਤ ਚਿਤਰ ਜਿਉ ਛਾੜਤ ਨਾਹਨ ਭੀਤ। ਸਾਧ ਸੰਗਤ ਜੀ ਇਹ ਜਿਹੜਾ ਮਨ ਆ ਨਾ, ਨਾਨਕ ਮੂਰਤ ਚਿਤਰ ਜਿਉ, ਇਸ ਤਰ੍ਹਾਂ ਚਿਤਰਿਆ ਪਿਆ ਹੈ ਜਿਵੇਂ ਕਿਸੇ ਕੰਧ ਉੱਤੇ ਮੂਰਤੀ ਦਾ ਲੀਕਿਆ ਹੋਇਆ ਰੂਪ ਕੰਧ ਨੂੰ ਨਹੀਂ ਛੱਡਦਾ, ਕੰਧ ਨਹੀਂ ਚਿੰਬੜਿਆ ਰਹਿੰਦਾ। ਬਿਲਕੁਲ ਇਦਾਂ ਮਨ ਮਾਇਆ ਦੇ ਮੋਹ ਵਿੱਚ ਫਸ ਜਾਂਦਾ ਹੈ, ਨਿਕਲਦਾ ਹੀ ਨਹੀਂ। ਜਿਵੇਂ ਕੋਈ ਚਿੱਤਰਕਾਰ ਤਸਵੀਰ ਕੰਧ ਦੇ ਉੱਪਰ ਬਣਾ ਦੇਵੇ ਤੇ ਫਿਰ ਉਹਨੂੰ ਛੱਡਦੀ ਨਹੀਂ ਨਾ ਉਹ ਤਸਵੀਰ ਕੰਧ ਨੂੰ, ਉਹਦੇ ਉੱਤੇ ਬਣੀ ਰਹਿੰਦੀ ਆ। ਇਸ ਤਰ੍ਹਾਂ ਇਹ ਮਨ ਜਿਹੜਾ ਮਾਇਆ ਵਿੱਚੋਂ ਨਿਕਲਦਾ ਹੀ ਨਹੀਂ। ਤੇ ਗੁਰੂ ਸਾਹਿਬ ਦੀ ਕਿਰਪਾ ਹੋ ਜੇ ਫੇਰ ਭਾਈ ਇਹ ਚੀਜ਼ਾਂ ਜਿਹੜੀਆਂ ਕਲਾ ਵਰਤਦੀ ਆ। ਨਰ ਚਾਹਤ ਕਛ ਔਰ ਔਰੈ ਕੀ ਔਰੈ ਪਈ, ਬੰਦਾ ਚਾਹੁੰਦਾ ਕੁਛ ਹੋਰ, ਹੋ ਕੁਝ ਹੋਰ ਜਾਂਦਾ। ਇਸ ਕਰਕੇ ਇਹਨੂੰ ਜਾਣ ਲੈਣਾ ਚਾਹੀਦਾ ਕਿ ਰੱਬ ਦੀ ਮਰਜ਼ੀ ਚੱਲਦੀ ਆ, ਬੰਦੇ ਦੀ ਮਰਜ਼ੀ ਨਹੀਂ ਚੱਲਦੀ ਜੀ। ਗੁਰੂ ਮਹਾਰਾਜ ਕਿਰਪਾ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਭੁੱਲ ਚੁੱਕ ਦੀ ਖਿਮਾ ਜੀ। ਕਲਗੀਧਰ ਪਾਤਸ਼ਾਹ ਜੀ ਦੀ ਸ਼ਾਨ ਬੜੀ ਉੱਚੀ ਹੈ, ਬੋਲਦੇ ਇੱਕ ਨਹੀਂ ਨਾਨਾ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹਨ ਜੀ। ਗੁਰੂ ਦੀ ਸੰਗਤ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ ਲੈਣ ਜੀ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।